9 ਅਗਸਤ ਦਾ ਸੱਦਾ ਆਪਣਾ ਹੈਗਾ, ਕਾਰਪੋਰੇਟ ਘਰਾਣੇ ਭਾਰਤ ਛੱਡੋ। ਨੰਬਰ 1, ਸੰਸਾਰ ਵਪਾਰ ਸੰਸਥਾ ਵਿੱਚੋਂ ਖੇਤੀ ਖੇਤਰ ਨੂੰ ਬਾਹਰ ਕਰੋ। ਰਾਜਪੁਰੇ ਸਾਡੇ ਦੇਸ਼ ਤੇ 190 ਸਾਲ ਲੁੱਟ ਕੀਤੀ। ਠੀਕ 100 ਸਾਲ 1757 ਤੋਂ ਲਏ, 1857 ਦੇ ਗਦਰ ਦੇ ਦੌਰ ਤੋਂ ਬਾਅਦ ਅੰਗਰੇਜ਼ਾਂ ਨੇ ਦੇਸ਼ ਦੇ ਵਿੱਚ ਸਿੱਧੀ ਹਕੂਮਤ ਕੀਤੀ। ਸਿੱਧੀ ਹਕੂਮਤ ਕਰਨ ਤੋਂ ਬਾਅਦ ਤੁਸੀਂ ਦੇਖਿਆ ਕਿਵੇਂ ਗਦਰੀ ਬਾਬੇ, ਬੱਬਰ ਅਕਾਲੀ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਬਹੁਤ ਸਾਰੀਆਂ ਲਹਿਰਾਂ ਚੱਲੀਆਂ ਜਿਨ੍ਹਾਂ ਨੇ ਅੰਗਰੇਜ਼ਾਂ ਦੀ ਜਿਹੜੀ ਸੀ ਨੀਂਦ ਹਰਾਮ ਕੀਤੀ। ਹਜ਼ਾਰਾਂ ਲੱਖਾਂ ਸਾਡੇ ਸ਼ਹੀਦ ਹੋਏ। 1857 ਦੇ ਗਦਰ ਤੋਂ ਬਾਅਦ ਵੀ।
ਸਾਰੇ ਹੀ ਜਥੇਬੰਦੀਆਂ ਦੇ ਆਗੂ ਸਾਹਿਬਾਨ, ਆਪ ਜੀ ਸਾਰੇ ਕਿਸਾਨ ਸਾਥੀ, ਅੱਜ ਦਾ ਜਿਹੜਾ ਏਜੰਡਾ
ਆਪਾਂ ਕਰਕੇ ਆਪਣਾ ਫਿਰ ਤਾਂ ਉਹ 15 ਤਰੀਕ ਤੱਕ ਡਿਲੇ ਕੀਤਾ ਜਾ ਰਿਹਾ ਸੀ ਲੇਟ ਪਰ ਅਸੀਂ ਕੱਲ੍ਹ ਡੀਸੀ ਸਾਹਿਬ ਨੂੰ ਮਿਲ ਕੇ ਆਏ, ਬੇਨਤੀ ਕਰਕੇ ਆਏ ਕਿ ਜੇ ਤੁਸੀਂ, ਅਸੀਂ ਪਹਿਲਾਂ 12 ਤਰੀਕ ਦਿੱਤੀ ਸੀ ਉਹਨਾਂ ਨੂੰ ਵੀ ਨਾ ਕਰੋ, ਅਸੀਂ 12 ਤਰੀਕ ਨੂੰ ਅਸੀਂ ਜਥੇਬੰਦੀਆਂ ਵੱਲੋਂ ਖੁੱਲ੍ਹੇ ਲੋਕ ਥੋੜ੍ਹੇ ਲੋਕਾਂ ਦੇ ਸਪੁਰਦ ਕਰਦੇ ਹਾਂ, ਰਸਤਾ ਖੋਲ੍ਹ ਕੇ। ਪਰ ਡੀਸੀ ਸਾਹਿਬ ਨੇ ਕਿਹਾ ਵੀ ਤੁਸੀਂ ਸਾਨੂੰ 13 ਤਰੀਕ ਤੱਕ ਸਮਾਂ ਦਿਓ, 13 ਤਰੀਕ ਨੂੰ ਸਵੇਰੇ ਤੋਂ ਚੱਲਦਾ।
ਸਮਾਂ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਨਾਲ ਦੀ ਨਾਲ ਅਸੀਂ ਇਹ ਵੇਖਿਆ ਕਿ ਪਾਰਲੀਮੈਂਟ ਦੇ ਅੰਦਰ ਵਿਰੋਧੀ ਧਿਰ ਨੂੰ ਹੋਰ ਖੇਤੀਬਾੜੀ ਬਾਰੇ ਜਾਣਕਾਰੀ ਹਾਸਲ। ਸੰਯੁਕਤ ਕਿਸਾਨ ਮੋਰਚਾ ਰਾਜਪੁਰੇ ਵਾਲੇ ਮੋਰਚੇ ਦੀ ਸਪੋਰਟ ਕਰਦਾ ਔਰ ਦੋ ਵਾਰੀ ਅਸੀਂ
ਨਾਮ ਗੁਰਮੀਤ ਸਿੰਘ ਦਿੱਤੋਪੁਰ ਜੀ।
ਆਹ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਰਾਜਪੁਰਾ ਐਸਡੀਐਮ ਦਫ਼ਤਰ ਦੇ ਸਾਹਮਣੇ, ਕੀ ਕਾਰਨ ਹੈ?
ਇਹਦਾ ਕਾਰਨ ਇਹ ਹੈ, ਜਿਹੜਾ 1942 ਚ ਅੰਗਰੇਜ਼ੋ ਭਾਰਤ ਛੱਡੋ, ਉਹ ਸੁਪਨਾ ਪੂਰਾ ਨਹੀਂ ਹੋਇਆ। ਇਸ ਕਰਕੇ ਅਸੀਂ ਉਸੀ ਨਾਅਰੇ ਨੂੰ ਫੇਰ ਬੁਲੰਦ ਕਰਦੇ ਹਾਂ, ਕਾਰਪੋਰੇਟੋ ਭਾਰਤ ਛੱਡੋ, WTO ਜੋ ਨੀਤੀਆਂ ਨੇ ਸਾਮਰਾਜੀ ਤੋਂ ਬਾਹਰ ਆਓ। ਕਿਉਂਕਿ ਮੇਰੀ ਇਸ ਦਲੀਲ ਨਾਲ ਮੈਂ ਉਹ ਗੱਲ ਕਹਿ ਰਿਹਾ, ਕਿਉਂਕਿ ਹੁਣ ਤੱਕ ਅਸੀਂ ਮੰਨਦੇ ਹਾਂ ਸਾਡਾ ਮੁਲਕ ਹੋ ਗਿਆ ਆਜ਼ਾਦ। ਆਮ ਜਾਣੀ ਇਤਿਹਾਸਕ ਸਮਝ ਇਹ ਹੈ, ਸਾਮਰਾਜ ਸਾਡੇ ਮੁਲਕਾਂ 'ਚ ਨਹੀਂ ਗਿਆ, ਪੂਰੀ ਦੁਨੀਆ 'ਚ ਕਾਰਪੋਰੇਟ ਸੈਕਟਰ ਦੇ ਨਾਂ ਤੇ ਕਾਇਮ ਹੈ। ਤਾਂ ਉਹਦੇ ਲਈ ਅਸੀਂ ਹੁਣ ਕੀ ਕਰਨਾ, ਕੀ ਲੜਨਾ, ਇਸ ਕਿਸਮ ਦਾ ਅਸੀਂ ਉਹੀ ਨਾਅਰਾ ਚੱਕਦੇ ਹਾਂ। ਜੇ ਨਹੀਂ ਤਾਂ ਲੋੜ ਹੀ ਨਹੀਂ ਸੀ ਸਾਨੂੰ, ਜੇ ਸਾਡਾ ਭਾਰਤ ਆਜ਼ਾਦ ਹੁੰਦਾ, ਅੰਗਰੇਜ਼ਾਂ ਨੇ ਛੱਡਿਆ ਹੁੰਦਾ। ਇਹ ਵੀ ਗੱਲ ਸਮਝਣ ਦੀ ਲੋੜ ਹੈ। ਉਹ ਆਮ ਤੌਰ ਤੇ ਅਸੀਂ ਇਹੀ ਕਹੀ ਜਾਂਦੇ ਸਾਡਾ ਭਾਰਤ ਆਜ਼ਾਦ ਆ। ਮੇਰੀ ਸਮਝ, ਵਿਗਿਆਨ ਦੀ ਸਮਝ, ਅਕਲ ਦੀ ਸਮਝ, ਨਹੀਂ ਮੁਲਕ ਸਾਡਾ ਆਜ਼ਾਦ ਹੋਇਆ। ਸਾਡੇ ਮੁਲਕਾਂ 'ਚ ਅੰਗਰੇਜ਼ਾਂ ਨੂੰ ਕੱਢਣ ਲਈ ਗਦਰੀਆਂ ਨੇ, ਭਗਤ ਸਿੰਘ ਉਹਨਾਂ ਨੇ ਹਥਿਆਰ ਨਾਲ ਲਹਿਰ ਚਲਾਈ ਸੀ, ਪਰ ਗਾਂਧੀ ਸਾਡੀ ਸਰਕਾਰ ਨਾਲ ਜਿਹੜੇ ਰਾਜੇ ਰੂਜੇ ਉਹਦੇ ਸਹਿਯੋਗੀ ਸੀਗੇ ਸਾਮਰਾਜ ਦੇ। ਜਦੋਂ ਦੁਨੀਆ 'ਚ ਸਾਮਰਾਜ ਹਾਰਿਆ ਦੋ ਜੰਗਾਂ ਤੋਂ ਬਾਅਦ, ਉਹਨੇ ਕਿਹਾ ਮੈਂ ਸਿੱਧਾ ਰਾਜ ਨਹੀਂ ਕਰ ਸਕਦਾ, ਇਸ ਕਰਕੇ ਉੱਥੋਂ ਦੀਆਂ ਸਰਕਾਰਾਂ ਰਾਹੀਂ ਮੈਂ ਰਾਜ ਕਰਾਂ। ਇਸ ਕਰਕੇ ਜਿਹੜੀ ਅੰਗਰੇਜ਼ਾਂ ਨੇ ਲੰਬੇ ਸਮੇਂ ਬਾਅਦ ਗਦਰੀਆਂ ਨੂੰ, ਜਿਹੜਾ ਪੂਰੀ ਤਰ੍ਹਾਂ ਸਾਮਰਾਜ ਦਾ ਖਾਤਮਾ ਚਾਹੁੰਦੇ ਸੀ, ਉਸ ਲਹਿਰ ਨੂੰ ਹਰਜਾ ਪਹੁੰਚਾਇਆ। ਗਾਂਧੀ ਜਾਂ ਇਸ ਕਿਸਮ ਦੀ ਕਾਂਗਰਸ ਪਾਰਟੀ ਨੇ ਜਿਹੜਾ ਸਮਝੌਤਾਵਾਦੀ ਸਾਮਰਾਜ ਦੀ ਪੈਦਾ ਕੀਤੀ ਜਮਾਤ ਸੀਗੀ, ਇੱਥੋਂ ਦਾ ਸਨਅਤਕਾਰ, ਇੱਥੋਂ ਦਾ ਜਾਣੀ ਰਾਜੇ ਸਰਦਾਰ, ਉਸ ਤਬਕੇ ਨੇ ਇਹ ਸਾਡੇ ਮੁਲਕ ਦੀ ਆਜ਼ਾਦੀ ਨਹੀਂ ਹੋਣ ਦਿੱਤੀ, ਸਾਮਰਾਜ ਦੀ ਗੁਲਾਮੀ ਨੂੰ ਤੇ ਨੀਤੀਆਂ ਨੂੰ ਸਵੀਕਾਰ ਕੀਤਾ।
ਜਿਹੜੀ ਹੁਣ ਅੱਜ ਦੀ ਮੰਗ ਦੱਸੋ, ਕੀ ਮੰਗਾਂ ਕੀ ਨੇ ਆਪਣੀ, ਜਿਹੜੀ ਮੰਗ ਕਰਦੇ, ਜਿਹੜਾ ਅੱਜ ਧਰਨਾ ਦਿੱਤਾ ਗਿਆ, ਵੀ ਕਿਆ ਮੰਗ ਪੱਤਰ ਵੀ ਦੋਗੇ ਕਿਸੇ ਨੂੰ?
ਨਾ ਨਾ, ਫੌਰੀ ਫੌਰੀ ਤਾਂ ਇਹ ਆ, ਕਿਉਂਕਿ ਇਸ ਰਾਜਪੁਰੇ 'ਚ 533 ਏਕੜ ਜਿਹੜਾ ਕਾਰਪੋਰੇਟ ਨੇ ਲਈ ਆ ਜ਼ਮੀਨ, ਇਹ ਮੇਰੇ ਖਿਆਲ 30-35 ਸਾਲਾਂ ਤੋਂ ਲੜਦੇ ਨੇ। ਅੱਛਾ, ਜਿਹੜਾ ਸਰਕਾਰ ਨੇ ਕਦੇ ਵਾਅਦਾ ਕਰਿਆ ਸੀ, ਆਪਾਂ ਆਮ ਕਹਿੰਦੇ ਵੀ ਸਾਡੇ ਯਾਰ ਸਨਅਤਾਂ ਲੱਗੇ, ਮੁੰਡੇ ਸਾਡੇ ਕੰਮ ਲੱਗਣ, ਜਾਂ ਉਹੀ ਸਰਕਾਰ ਕਾਰਪੋਰੇਟ ਨੂੰ ਤਾਂ ਪਾਲ ਰਹੀ ਹੈ, ਜਿਹੜਾ ਸਰਕਾਰ ਦੇ ਵਾਅਦਿਆਂ, ਇਹ ਤੋਂ ਸਰਕਾਰ ਦੀਆਂ ਵੀ ਨੀਤਾਂ ਦਾ ਪਤਾ ਲੱਗਦਾ। ਸਾਮਰਾਜ ਨੂੰ ਪਾਲਣਾ, ਲੋਕਾਂ ਦੀ ਜ਼ਮੀਨਾਂ ਹਥਿਆਉਣਾ, ਇਸ ਕਰਕੇ ਸਾਰੇ ਕਾਸੇ ਲਈ ਸਾਮਰਾਜ ਦੇ ਵਿਰੁੱਧ ਸਾਡਾ ਇੱਕ ਜੰਗ ਹੈ ਜੀ, ਜਿਹਦਾ 'ਚ ਨਵਾਂ ਸ਼ਬਦ ਹੈ ਕਾਰਪੋਰੇਟ, ਕਿਉਂਕਿ ਸਾਮਰਾਜ ਵੀ ਅੱਜ ਮੁਲਕ ਨਹੀਂ ਰਹੇ, ਮੁਲਕਾਂ ਦੇ ਕੁਝ ਹਿੱਸੇ ਰਹਿ ਗਏ, ਦੋ ਚਾਰ ਅੰਬਾਨੀ ਅਡਾਨੀ ਹੋ ਗਏ ਹੋਰ ਮੁਲਕਾਂ ਦੇ। ਇਸ ਕਰਕੇ ਇਸ ਰੂਪ 'ਚ ਪੂਰੀ ਦੁਨੀਆ 'ਚ ਸਾਮਰਾਜ ਦੀ ਲਪੇਟ 'ਚੋਂ ਨਹੀਂ ਉੱਠੀ, ਉੱਥੋਂ ਦੇ ਮਿਹਨਤੀ ਗਰੀਬ ਲੋਕ ਹਰ ਥਾਂ ਬਗਾਵਤਾਂ। ਮੈਂ ਤੁਹਾਨੂੰ ਥੋੜ੍ਹੀ ਜਿਹੀ ਮਿਸਾਲ ਦਿੰਦਾ, ਬੰਗਲਾਦੇਸ਼ 'ਚ ਕੀ ਹੋਇਆ? ਇਸ ਤੰਗੀ 'ਚੋਂ ਉਹ ਮੁਲਕ ਉੱਭਰੇ ਨੇ, ਪਰ ਉਹਨਾਂ ਦੇ ਸਿੱਟਾ ਕੀ ਨਿਕਲੂਗਾ? ਉਹਨਾਂ ਨੇ ਰਾਜ ਬਦਲਿਆ, ਪ੍ਰਬੰਧ ਨਹੀਂ ਬਦਲਿਆ। ਜਿੰਨਾ ਚਿਰ ਪ੍ਰਬੰਧ ਨਹੀਂ ਬਦਲਿਆ ਜਾਂਦਾ, ਸਮਾਜ 'ਚ ਲੋਕਾਂ ਦਾ ਰਾਜ ਨਹੀਂ ਆਉਂਦਾ। ਠੀਕ ਹੈ ਜੀ।
ਮੇਰਾ ਨਾਮ ਦਲਜੀਤ ਸਿੰਘ ਚੱਕ ਅੰਬਰਸਰੀਆ ਜੀ, ਮੈਂਬਰ ਕੋਰ ਕਮੇਟੀ ਭਾਰਤ ਸਿੰਘ ਲੱਖੋਵਾਲ ਪੰਜਾਬ ਜੀ।
ਜਿਹੜਾ ਇਹ ਧਰਨਾ ਦਿੱਤਾ ਜਾ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ ਸਰ।
ਜਿਹੜਾ ਅੱਜ ਦਾ ਧਰਨਾ ਆ, ਸੰਯੁਕਤ ਮੋਰਚੇ ਸੱਦੇ ਤੇ ਜਿੰਨੀਆਂ ਵੀ ਸੰਯੁਕਤ ਮੋਰਚੇ ਦੀਆਂ ਮੈਂਬਰ ਟੀਮਾਂ ਨੇ ਜਾਂ ਕਿਸਾਨ ਜਥੇਬੰਦੀਆਂ ਨੇ, ਉਹ ਇੱਥੇ ਇਕੱਠੀਆਂ ਹੋਈਆਂ ਨੇ। ਜੋ ਸੀਲ ਫੈਕਟਰੀ ਦਾ ਮੁੱਦਾ ਸੀਗਾ, ਜੋ ਬੜੇ ਲੰਮੇ ਚਿਰ ਤੋਂ ਸੰਘਰਸ਼ ਜਿਹੜੀਆਂ ਸਾਥੀ ਜਥੇਬੰਦੀਆਂ ਕਰ ਰਹੀਆਂ ਸੀਗੀਆਂ, ਉਹਨਾਂ ਨੇ ਇੱਕ ਉਜਾੜਾ ਰੋਕੂ ਸੰਘਰਸ਼ ਕਮੇਟੀ ਬਣਾਈ ਹੋਈ ਸੀਗੀ। ਉਸ ਸੰਘਰਸ਼ ਨੂੰ ਹੋਰ ਤਿੱਖਾ ਕਰਨ ਵਾਸਤੇ ਅੱਜ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣਾ ਆ। ਉਹ ਬੜੇ ਚਿਰ ਤੋਂ ਇਹ ਲੜਾਈ ਲੜ ਰਹੇ ਸੀਗੇ, ਪਰ ਉਹਨਾਂ ਦੀ ਸੁਣਵਾਈ ਨਾ ਹੋਣ ਕਰਕੇ ਅੱਜ ਉਹ ਸੰਯੁਕਤ ਮੋਰਚੇ ਦੇ ਰੂਪ ਦੇ ਵਿੱਚ ਇਸ ਲੜਾਈ ਵਾਸਤੇ ਅਸੀਂ ਇਕੱਠੇ ਹੋਏ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਉਹ ਕੋਈ ਇਸ ਜੇ ਨਾ ਹੱਲ ਨਿਕਲਿਆ ਤੇ ਤਿੱਖਾ ਰੂਪ ਵੀ ਕੋਈ ਧਾਰਨ ਕੀਤਾ ਜਾ ਸਕਦਾ।
ਤੁਹਾਡਾ ਕਹਿਣ ਦਾ ਭਾਵ ਹੈ ਜਿਹੜਾ ਜਗਾੜੂ ਆਪਣਾ ਉਜਾੜੂ ਇਹ ਮੋਰਚਾ ਚੱਲ ਰਿਹਾ ਸੀਗਾ, ਤੁਸੀਂ ਉਹਦਾ ਸਮਰਥਨ ਦੇਣ ਆਏ ਹੋ ਅੱਜ?
ਬਿਲਕੁਲ ਜੀ, ਜਿਹੜਾ ਲੋਕ ਉਜਾੜੂ ਸੰਘਰਸ਼ ਮੋਰਚੇ ਨਾਲ ਬਣਾਇਆ ਸੀਗਾ, ਉਸ ਟੀਮ ਨੂੰ ਅਸੀਂ ਅੱਜ ਜਿਹੜਾ ਵਾ
ਅੱਜ ਮੰਗ ਪੱਤਰ 'ਚ ਮੇਨ ਮੰਗ ਕੀ ਹੈ ਤੁਹਾਡੀ?
ਮੇਨ ਮੰਗ ਤੇ ਇਹੋ ਹੀ ਆ, ਪਰ ਉਹਦੇ ਨਾਲ ਜੋ ਵੀ ਸੰਯੁਕਤ ਮੋਰਚੇ ਦੇ ਹੋਰ ਮੰਗਾਂ ਹੋਣਗੀਆਂ, ਬਹਿ ਕੇ ਵਿਚਾਰ ਕੇ ਜਿੱਦਾਂ ਵੀ ਇੱਕ ਫੈਸਲਾ ਸਾਂਝਾ ਆਊਗਾ, ਉਹ ਅਸੀਂ ਰੂਪ ਦੇ ਵਿੱਚ ਸਾਂਝਾ ਦੇਵਾਂਗੇ ਜੀ।
ਤੇ ਅੱਜ ਕਿੰਨੀ ਜਥੇਬੰਦੀਆਂ ਤੁਹਾਡੇ ਨਾਲ?
ਮੰਗ ਪੱਤਰ ਵੈਸੇ ਡੀਸੀ ਨੂੰ ਦੇ ਆਏ ਜੀ। ਅੱਜ ਜਿਹੜਾ ਮੇਨ, ਕਿਉਂ ਇਹ ਹਲਕਾ ਪੈਂਦਾ ਰਾਜਪੁਰੇ ਦਾ, ਜਿਹੜਾ ਮਸਲਾ ਇਹ ਰਾਜਪੁਰੇ ਦੇ ਵਿੱਚ ਪੈਂਦਾ ਆ, ਉਸ ਸਬੰਧ ਦੇ ਵਿੱਚ ਐਸਡੀਓ ਨੂੰ ਮੰਗ ਪੱਤਰ ਦਿੱਤਾ ਜਾਊਗਾ ਤੇ ਲਗਭਗ ਸਾਡੀਆਂ ਅੱਜ 10 ਤੋਂ 12 ਜਥੇਬੰਦੀਆਂ ਤੇ ਹੋਰ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਸੰਯੁਕਤ ਮੋਰਚੇ ਉਹ ਹਾਜ਼ਰ ਨੇ ਜੀ।
ਇਹਨਾਂ ਵੱਲੋਂ ਕਾਫੀ ਜਿਹੜਾ ਸੰਘਰਸ਼ ਵਿੱਢਿਆ ਗਿਆ, ਕਾਫੀ ਸਾਲਾਂ ਤੋਂ ਵਿੱਢਿਆ ਜਾ ਰਿਹਾ ਹੈ। ਮੁੱਖ ਮੰਤਰੀ ਨੂੰ ਵੀ ਮਿਲੇ ਨੇ, ਖੇਤੀ ਮੰਤਰੀ ਨੂੰ ਵੀ ਮਿਲੇ ਨੇ, ਵੱਖ-ਵੱਖ ਜਗ੍ਹਾਵਾਂ ਤੇ ਜਾ ਵੀ ਆਏ, ਲੇਕਿਨ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਣੀ। ਤੁਹਾਨੂੰ ਲੱਗਦਾ ਵੀ ਹੁਣ ਤੁਹਾਡੀ ਸੁਣਵਾਈ ਹੋ ਜਾਊਗੀ?
ਅਸੀਂ ਬਿਲਕੁਲ ਦ੍ਰਿੜ ਹਾਂ ਜੀ। ਹੁਣ ਤੱਕ ਜੇ ਅਸੀਂ ਕੇਂਦਰ ਸਰਕਾਰ ਦੀ ਮੋਦੀ ਸਰਕਾਰ ਝੁਕਾ ਸਕਦੇ ਹਾਂ ਤੇ ਪੰਜਾਬ ਸਰਕਾਰ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਕੋਈ ਸਰਕਾਰ ਨਾ ਸੁਣੂਗੀ ਤੇ ਅਸੀਂ ਉਹਦੇ ਨਜ਼ਰ ਜਿੰਨ ਕੰਨ ਨਾ ਜੂ ਸਰਕੂਗੀ, ਅਸੀਂ ਉਹਨੂੰ ਸੰਘਾ ਕੇ ਹਟਾਂਗੇ। ਇਹ ਸਾਡਾ ਦ੍ਰਿੜ ਇਰਾਦਾ ਹੈ ਜੀ।
ਜੇ ਇਹਨਾਂ ਦੇ ਅੱਜ ਹੁਣ ਵੀ ਨਹੀਂ ਇਹਨਾਂ ਦੀ ਮੰਗ ਪੂਰੀ ਹੁੰਦੀ ਤਾਂ ਫਿਰ ਤੁਹਾਡੇ ਵੱਲੋਂ ਕੀ ਅਗਲਾ ਐਕਸ਼ਨ ਕੀ ਕਰ ਰਹੇ ਹੋ?
ਅਗਲਾ ਐਕਸ਼ਨ ਜੋ ਵੀ ਸਾਂਝੀ ਜਥੇਬੰਦੀ ਸੰਯੁਕਤ ਮੋਰਚੇ ਦੇ ਵਿੱਚ ਫੈਸਲਾ ਲੈਣਗੀਆਂ ਤੇ ਇਸ ਦਾ ਵਿਸਤਾਰ ਜਿਹੜਾ ਵਾ ਆਉਣ ਵਾਲੇ ਦਿਨਾਂ 'ਚ ਕੀਤਾ ਜਾ ਸਕਦਾ ਆ।
ਜਿਵੇਂ ਸੰਯੁਕਤ ਮੋਰਚਾ ਤੁਹਾਡਾ ਅੱਜ ਉਰੇ ਉਹ ਦੇ ਰਿਹਾ ਹੈਗਾ, ਆਪਣਾ ਧਰਨਾ ਵੀ ਦੇ ਰਿਹਾ, ਰੋਸ ਪ੍ਰਦਰਸ਼ਨ ਵੀ ਕਰ ਰਿਹਾ, ਲਗਭਗ ਕਾਫੀ ਸਾਲ ਹੀ ਹੋਣ ਵਾਲਾ ਹੈਗਾ ਗੈਰ ਰਾਜ ਜਿਹੜਾ ਸੰਯੁਕਤ ਤੁਹਾਡਾ ਮੋਰਚਾ ਦੂਜਾ, ਉਹਦੇ ਵਿੱਚ ਤੁਸੀਂ ਸਾਥ ਨਹੀਂ ਦੋਗੇ ਜਾਂ ਜਿਵੇਂ ਉਹ ਲੱਗੇ ਹੋਏ ਨੇ ਜਾਂ ਆਪਣਾ ਬਾਰਡਰ ਪਾਰ ਕਰਨ ਨੂੰ ਜਾਂ ਹਰਿਆਣਾ ਪਾਰ ਕਰਨ ਨੂੰ?
ਨਹੀਂ, ਉਹਦੇ ਵਿੱਚ ਜਿਹੜੀ ਹੈ ਦੇਖੋ ਜੀ, ਉਹ ਇੱਕ ਹਾਈ ਲੈਵਲ ਟੀਮ ਜਿਹੜੀ ਸੰਯੁਕਤ ਮੋਰਚੇ ਦੀ ਤੇ ਗੈਰ ਸੰਯੁਕਤ ਮੋਰਚੇ ਦੀ, ਉਹਨਾਂ ਦੇ ਵਿੱਚ ਮੀਟਿੰਗਾਂ ਹੋਈਆਂ, ਉਹ ਕਿਸੇ ਕਾਰਨ ਚਲੋ ਨਹੀਂ ਸਿਰੇ ਚੜੀਆਂ, ਪਰ ਫਿਰ ਵੀ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਸਾਂਝੀਆਂ ਨੇ ਉਹ 'ਤੇ ਸਾਡੀ ਸਹਿਮਤੀ ਹੁੰਦੀ ਆ ਤੇ ਅਸੀਂ ਜੋ ਵੀ ਵਿਚਾਰ ਲਿਆ ਜਾਊਗਾ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਉਹ ਵੀ ਤੁਹਾਡੇ ਪਿੱਛੇ ਜਾਂ ਤੁਸੀਂ ਉਹਨਾਂ ਪਿੱਛੇ, ਇੱਕੋ ਚੀਜ਼ ਹੈ, ਇੱਕੋ ਮੰਗਾਂ ਨੇ ਤੁਹਾਡੀਆਂ, ਜਾਂ ਉਹ ਜਿਵੇਂ ਲੜ ਰਹੇ ਨੇ ਤੁਹਾਨੂੰ ਵੀ ਨਾਲ ਹੋ ਕੇ ਲੜਨਾ ਚਾਹੀਦਾ?
ਨਹੀਂ, ਅਸੀਂ ਉਹਨਾਂ ਦੀ ਹਮਾਇਤ ਕਰ ਰਹੇ ਹਾਂ ਲੜਾਈ ਦੇ ਵਿੱਚ, ਪਰ ਉਹਦੇ ਵਿੱਚ ਦੇਖੋ ਪਰਿਵਾਰ ਆ, ਪਰਿਵਾਰ ਦੇ ਵਿੱਚ ਕਈ ਨਾ ਕੋਈ ਗੱਲਾਂ ਹੋ ਜਾਂਦੀਆਂ ਨੇ, ਪਰ ਇਦਾਂ ਦਾ ਤਾਂ ਨਹੀਂ ਗੱਲ। ਉਹ ਸਾਡੇ ਭਰਾ ਬੈਠੇ, ਅਸੀਂ ਉਹਨਾਂ ਦੇ ਜੇ ਕੋਈ ਉਹਨਾਂ ਵਿਪਤਾ ਆਊਗੀ ਤੇ ਅਸੀਂ ਉਹਨਾਂ ਮਗਰ ਖੜਾਂਗੇ, ਕੋਈ ਇਦਾਂ ਦੀ ਗੱਲ ਨਹੀਂ ਹੈਗੀ।
ਧੰਨਵਾਦ।